ਦੇਖੋ, ਕੱਲ੍ਹ ਦੋ ਨੌਜਵਾਨ ਗ੍ਰਿਫਤਾਰ ਕੀਤੇ ਆ, ਇੱਕ ਜਲੰਧਰ ਤੋਂ ਤੇ ਦੂਜਾ ਸ਼ਾਇਦ ਕੈਂਥਲ ਤੋਂ। ਦੋਨਾਂ ਤੇ ਦੋਸ਼ ਇਹ ਲੱਗਾ ਹੈ, ਇਹ ਪਾਕਿਸਤਾਨ ਦੀ ਜਾਸੂਸੀ ਕਰਦੇ ਸਨ। ਇੱਕ 25 ਵਰ੍ਹਿਆਂ ਦਾ, ਇੱਕ ਮਹਿਜ਼ 22 ਵਰ੍ਹਿਆਂ ਦਾ। 22 ਵਰ੍ਹਿਆਂ ਦਾ ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਾਲ ਬੱਚਾ ਆਪਾਂ ਕਹਿ ਲਈਏ ਐਸਾ ਹੁੰਦਾ ਜਿਹੜਾ ਜਵਾਨੀ ਦੀ ਦਹਿਲੀਜ਼ ਤੇ ਅਜੇ ਨਵਾਂ ਨਵਾਂ ਪੈਰ ਧਰ ਕੇ ਤੁਰਨਾ ਸਟਾਰਟ ਕਰਦਾ ਹੈ। ਤਾਂ ਦੋਨਾਂ ਦੇ ਕੇਸਾਂ ਨੂੰ ਥੋੜ੍ਹਾ ਜਿਹਾ ਮੈਂ ਜਦੋਂ ਅੱਜ ਪੜ੍ਹਿਆ, ਤਾਂ ਦੋਨਾਂ ਦੇ ਵਿੱਚ ਇੱਕੋ ਸਮਾਨਤਾ ਕਿ ਦੋਨੇ ਕਹਿ ਲਓ ਕਿ ਸਪਾਈਂਗ ਦੇ ਦੋਸ਼ ਹੇਠ ਫੜੇ ਗਏ ਨੇ। ਪਰੰਤੂ ਇੱਕ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਜ਼ਰੀਏ ਉੱਥੇ ਗਿਆ ਸੀਗਾ, ਕਹਿੰਦੇ ਕਿ ਉੱਥੇ ਕੋਈ ਪਾਕਿਸਤਾਨੀ ਸੀਗਾ, ਤਾਂ ਬਈ ਉਹਦੇ ਢਾਹੇ ਚੜ੍ਹ ਗਿਆ। ਠੀਕ ਹੈ ਨਾ ਜੀ? ਸੋ ਇਹ ਚੀਜ਼ ਜਿਹੜੀ ਆ, ਉਹ ਸਾਨੂੰ ਵੇਖਣ ਦੀ ਲੋੜ ਹੈ ਕਿ ਬਈ ਇਹ ਉੱਥੇ ਗਿਆ, ਕਿਸੇ ਦੀਆਂ ਗੱਲਾਂ 'ਚ ਆ ਗਿਆ, ਜਿੱਦਾਂ ਕਿੱਦਾਂ ਵੀ ਜੋ ਹੋਇਆ, ਕਿ ਭਾਈ ਬਚ ਕੇ ਰਹੋ। ਇੱਕ ਤੇ ਇਹ ਆ ਕਿ ਜਾਓ, ਜੀ ਸਦਕੇ ਜਾਓ, ਧਾਰਮਿਕ ਸਥਾਨਾਂ ਤੇ ਜਾਓ, ਜੋ ਵੀ ਅਕੀਦਤ ਹੈ ਪੇਸ਼ ਕਰੋ, ਏਦਾਂ ਦੇ ਕੰਮ 'ਚ ਨਾ ਆਓ ਕਿ ਤੁਹਾਨੂੰ ਕੋਈ ਭਰਮਾ ਲਵੇ, ਫੇਰ ਤੁਹਾਨੂੰ ਉਹ ਕਹਵੇ ਕਿ ਹਾਂ ਬਈ ਮੇਰੇ ਵਾਸਤੇ ਆਹ ਕਰ, ਤੈਨੂੰ ਮੈਂ ਆਹ ਦੇਣਾ, ਆਹ ਦੇਣਾ, ਐਸੇ ਲਾਲਚ 'ਚ ਨਾ ਆਓ। ਦੂਜਾ ਹਨੀ ਟਰੈਪ 'ਚ ਆ ਗਿਆ। ਸੋ ਜਿਹੜਾ ਤੁਸੀਂ ਆਹ ਸੋਸ਼ਲ ਮੀਡੀਆ ਦੇ ਜ਼ਰੀਏ ਅਣਜਾਣ ਬੰਦਿਆਂ ਦੇ ਸੰਪਰਕ 'ਚ ਆਉਂਦੇ ਹੋ, ਤੇ ਫਿਰ ਥੋੜ੍ਹਾ ਮਤਲਬ ਕਿ ਬੰਦਾ ਜਾਂ ਤਾਂ ਜਜ਼ਬਾਤੀ ਹੋ ਜਾਂਦਾ, ਉਲਾਰਵਾਦੀ ਹੋ ਜਾਂਦਾ ਹੈ, ਆਕਰਸ਼ਿਤ ਹੋ ਜਾਂਦਾ ਹੈ, ਕੋਈ ਠਰਕੀ ਹੋ ਜਾਂਦਾ ਹੈ, ਪੰਜਾਬੀ 'ਚ ਕਹਾਂ ਤਾਂ, ਫਿਰ ਕੰਮ ਗਾਂਹ ਦੀ ਗਾਂਹ ਚੱਲ ਵੜਦਾ ਹੈ ਤੇ ਫਿਰ ਇੱਕ ਦਿਨ ਨਤੀਜਾ ਇਹ ਨਿਕਲਦਾ ਹੈ। ਸੋ ਇਹ ਖਬਰ ਮੈਂ ਜਾਂਦੇ ਜਾਂਦੇ ਨੇ ਇਸ ਕਰਕੇ ਚੱਕੀ ਆ, ਇਸ ਕਰਕੇ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਜ਼ਰੂਰ ਭਾਈ ਇਹਦੇ ਤੇ ਗੌਰ ਕਰੋ, ਤੁਹਾਡਾ ਕੋਈ ਯਾਰ ਮਿੱਤਰ ਵੀ ਐਸੇ ਸ਼ਿਕੰਜੇ 'ਚ ਨਾ ਫਸ ਜਾਵੇ। ਨਹੀਂ ਤਾਂ ਕਿਉਂਕਿ ਅੱਜ ਕੱਲ੍ਹ ਭਾਈ ਸਾਹਿਬ ਜਿਹੜੀ ਇਹਨਾਂ ਦੀ ਹੈਗੀ ਆ ਨਾ ਜਾਸੂਸੀ ਯੂਨਿਟ, ਇਹਨਾਂ ਦੀ ਜਾਸੂਸੀ ਯੂਨਿਟ ਬਹੁਤ ਹੀ ਜ਼ਿਆਦਾ, ਹਰਿਆਣਾ ਪੁਲਿਸ ਦੀ ਲੈ ਲਓ, ਸਪੈਸ਼ਲ ਡਿਟੈਕਟਿਵ ਯੂਨਿਟ ਹੈ ਜਿਹਨੇ ਚੱਕਿਆ ਕੈਂਥਲ ਤੋਂ। ਓਵਰਆਲ ਤੁਸੀਂ ਦੇਖੋਗੇ ਜਿਹੜਾ ਇਹਨਾਂ ਦਾ ਜਾਸੂਸੀ ਤੰਤਰ ਹੈ, ਇਹ ਸੂਹੀਆ ਤੰਤਰ ਹੈ, ਇਹ ਬਹੁਤ ਐਕਟਿਵ ਹੋ ਗਿਆ ਇੰਡੀਆ 'ਚ, ਛੱਡਣਗੇ ਨਹੀਂ। ਜਿਵੇਂ ਤੁਸੀਂ ਮਾੜੀ ਮੋਟੀ ਹਿੱਲ ਜੁਲ ਕੀਤੀ, ਦੇਖ ਲਓ, ਬਠਿੰਡਿਓਂ ਮੋਚੀ ਚੱਕਿਆ ਗਿਆ, ਦਰਜੀ ਚੱਕਿਆ ਗਿਆ, ਉਸ ਤੋਂ ਬਾਅਦ ਦੋ ਇਹ ਚੱਕੇ ਗਏ, ਇੱਕ ਫੌਜੀ ਚੱਕਿਆ ਗਿਆ, ਜਾਂ ਜੇਲ੍ਹ ਦੇ ਵਿੱਚੋਂ ਬਹੁਤ, ਮਤਲਬ ਕਿ ਜੇਲ੍ਹ ਦੇ ਵਿੱਚੋਂ ਵੀ ਸਪਾਈਂਗ ਹੋਈ ਸੀਗੀ। ਤੋ ਇਹ ਇਸ ਵੇਲੇ ਇਹਨਾਂ ਦਾ ਤੰਤਰ ਬਹੁਤ ਤੇਜ਼ ਹੈ, ਡੰਗ ਬਹੁਤ ਤੇਜ਼ ਹੈ, ਤੇ ਵੇਖਿਓ ਕਿਤੇ ਮਾਰੇ ਨਾ ਜਾਇਓ। ਜੇ ਇਸ ਤਰ੍ਹਾਂ ਦਾ ਕੇਸ ਪੈ ਗਿਆ, ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ ਜੇਲ੍ਹੋਂ ਤੇ ਭਾਵੇਂ ਬਾਹਰ ਆ ਜਾਓ, ਤੁਹਾਡਾ ਖਹਿੜਾ ਨਹੀਂ ਗੌਰਮੈਂਟ ਨੇ ਛੱਡਣਾ। ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ ਕਿ ਇਸ ਗੱਲ ਵੱਲ ਵਿਸ਼ੇਸ਼ ਤੌਰ ਤੇ ਤਵੱਜੋ ਦੇਣਾ ਜੀ।